ਦੇਹ ਵਪਾਰ ਦੇ ਅੱਡਿਆਂ ਦੇ ਖਿਲਾਫ ਬੋਲੇ ਲੋਕ, ਖੋਲ ਦਿੱਤਾ ਹੈ ਮੋਰਚਾ ਤੇ ਲਗਾ ਦਿੱਤੇ ਨੇ ਚੇਤਾਵਨੀ ਬੋਰਡ। ਜੀ ਹਾਂ, ਇਹ ਖਬਰ ਲੁਧਿਆਣਾ ਦੇ ਹਲਕਾ ਪੂਰਬੀ ਦੇ ਐਲਆਈਜੀ ਫਲੈਟਾਂ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਲੋਕ ਦੇਹ ਵਪਾਰ ਦੇ ਅੱਡਿਆਂ ਦੇ ਖਿਲਾਫ ਬੋਲ ਰਹੇ ਨੇ। ਲੋਕਾਂ ਨੇ ਮੋਰਚਾ ਤੱਕ ਲਗਾ ਦਿੱਤਾ ਹੈ ਤੇ ਨਾਲ ਹੀ ਗਲੀਆਂ ਦੇ ਵਿੱਚ ਚੇਤਾਵਨੀ ਬੋਰਡ ਵੀ ਲਗਾ ਦਿੱਤੇ ਨੇ। ਦੱਸ ਦਈਏ ਕਿ ਇੱਥੇ ਲੋਕਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਤਾਂ ਇੱਥੇ ਜੀਣਾ ਹੀ ਮੁਹਾਲ ਹੋਇਆ ਪਿਆ ਹੈ। ਉਹਨਾਂ ਨੇ ਨਾਲ ਹੀ ਇਹ ਵੀ ਗੱਲ ਆਖੀ ਹੈ ਕਿ ਇਹ ਜਿਹੜੇ ਫਲੈਟ ਨੇ ਬਹੁਤ ਜ਼ਿਆਦਾ ਮਹਿੰਗੇ ਨੇ ਤੇ ਇੰਨੀ ਵੱਡੀ ਰਕਮ ਖਰਚ ਕਰਕੇ ਵੀ ਉਹਨਾਂ ਦਾ ਜੀਣਾ ਇੱਥੇ ਮੁਹਾਲ ਹੋਇਆ ਪਿਆ ਹੈ। ਉਹਨਾਂ ਨੇ ਆਖਿਆ ਹੈ ਕਿ ਇਸ ਦੇ ਸਬੰਧ ਦੇ ਵਿੱਚ ਕਈ ਪਰਚੇ ਵੀ ਪਹਿਲਾਂ ਦਰਜ ਹੋ ਚੁੱਕੇ ਨੇ, ਪਰੰਤੂ ਫਿਰ ਵੀ ਜਿਹੜੇ ਇਹ ਲੋਕ ਨੇ, ਇਹ ਧੰਦਾ ਕਰਦੇ ਨੇ, ਉਹ ਪਿੱਛੇ ਨਹੀਂ ਹਟ ਰਹੇ ਤੇ ਲੋਕਾਂ ਦਾ ਜੀਣਾ ਇੱਥੇ ਮੁਹਾਲ ਹੋਇਆ ਪਿਆ ਹੈ। ਉਹਨਾਂ ਨੇ ਆਖਿਆ ਹੈ ਕਿ ਇਹਨਾਂ ਫਲੈਟਾਂ ਵਿੱਚ ਰਹਿਣ ਵਾਲੇ ਜਿਹੜੇ ਲੋਕ ਨੇ, ਖਾਸ ਤੌਰ ਤੇ ਜਿਹੜੀਆਂ ਲੜਕੀਆਂ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ। ਉਹਨਾਂ ਨੇ ਆਖਿਆ ਹੈ ਕਿ ਇਸ ਸਬੰਧ ਦੇ ਵਿੱਚ ਤਾਂ ਇੱਕ ਬਲਾਤਕਾਰ ਦਾ ਮਾਮਲਾ ਵੀ ਸਾਹਮਣੇ ਆ ਗਿਆ ਹੈ। ਇਸ ਕਰਕੇ ਲੋਕ ਹੁਣ ਇਹਨਾਂ ਦੇ ਖਿਲਾਫ ਹੋਏ ਪਏ ਨੇ। ਲੋਕਾਂ ਨੇ ਅ, ਮੋਰਚਾ ਤੱਕ ਖੋਲ ਦਿੱਤਾ ਹੈ ਤੇ ਨਾਲ ਹੀ ਗਲੀਆਂ ਦੇ ਵਿੱਚ ਥਾਂ-ਥਾਂ ਤੇ ਜਿਹੜੇ ਚੇਤਾਵਨੀ ਬੋਰਡ ਵੀ ਲਗਾ ਦਿੱਤੇ ਨੇ। ਇੱਥੇ ਲੋਕਾਂ ਨੇ ਇਹ ਗੱਲ ਆਖੀ ਹੈ ਕਿ ਉਹ ਜਿਹੜਾ ਕੰਮ ਕਰਨਗੇ ਕਰਨਗੇ ਤਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਰਹਿ ਕੇ, ਉਹ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਹੀਂ ਲੈਣਗੇ। ਅ, ਜਿਹੜੀ ਕਿ ਕਾਨੂੰਨੀ ਵਿਵਸਥਾ ਹੈ ਉਸ ਦੀ ਸਹਾਇਤਾ ਜ਼ਰੂਰ ਲਈ ਜਾਵੇਗੀ, ਪਰੰਤੂ ਹੁਣ ਉਹ ਨਿਗਰਾਨੀ ਖੁਦ ਕਰਨਗੇ। ਉਹਨਾਂ ਨੇ ਇੱਥੇ ਇਹ ਗੱਲ ਆਖ ਦਿੱਤੀ ਹੈ ਕਿ ਜੇਕਰ ਵੀ ਅ, ਕੋਈ ਵਿਅਕਤੀ ਇਸ ਮਾਮਲੇ ਦੇ ਵਿੱਚ ਹੁਣ ਫੜਿਆ ਗਿਆ ਤਾਂ ਉਸ ਦੇ ਖਿਲਾਫ ਅ, ਜਿਹੜੀ ਕੜੀ ਕਾਰਵਾਈ ਕੀਤੀ ਜਾਵੇਗੀ, ਨਾਲ ਹੀ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਵੀ ਸੂਚਿਤ ਕਰ ਦਿੱਤਾ ਜਾਵੇਗਾ। ਇਸ ਕਰਕੇ ਉਹਨਾਂ ਨੇ ਇਹ ਗੱਲ ਆਖ ਦਿੱਤੀ ਹੈ ਕਿ ਇਸ ਧੰਦੇ ਦੇ ਵਿੱਚ ਜਿਹੜਾ ਵੀ ਵਿਅਕਤੀ ਸ਼ਾਮਲ ਹੈ ਹੁਣ ਅਲਰਟ ਹੋ ਜਾਵੇ, ਕਿਉਂਕਿ ਹੁਣ ਲੋਕ ਅ, ਜਿਹੜੇ ਕਿ ਅਵੇਅਰ ਹੋ ਚੁੱਕੇ ਨੇ, ਜਾਗਰੂਕ ਹੋ ਚੁੱਕੇ ਨੇ। ਲੋਕ ਇਹਨਾਂ ਲੋਕਾਂ ਦੇ ਖਿਲਾਫ ਬੋਲ ਰਹੇ ਨੇ। ਉਹਨਾਂ ਨੇ ਮੋਰਚਾ ਤੱਕ ਖੋਲ ਦਿੱਤਾ ਹੈ ਤੇ ਨਾਲ ਹੀ ਗਲੀਆਂ ਦੇ ਵਿੱਚ ਚੇਤਾਵਨੀ ਬੋਰਡ ਵੀ ਲਗਾ ਦਿੱਤੇ ਨੇ। ਇਸ ਸਬੰਧ ਦੇ ਵਿੱਚ ਹੋਰ ਕੀ ਕੁਝ ਆਖਿਆ ਗਿਆ ਹੈ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਰਾਜਾ ਜੀ।
ਕੀ ਮਾਮਲਾ ਹੋ ਗਿਆ? ਤੁਸੀਂ ਸਾਰੇ ਇੱਥੇ ਖੜੇ ਹੋ ਇੱਕ ਬੋਰਡ ਲਾ ਕੇ।
ਇੱਕ ਬੋਰਡ ਨਹੀਂ ਜੀ, ਐਲ ਆਈ ਜੀ ਜਿਹੜੇ ਕੋਈ ਪੰਜ ਸੱਤ ਘਰ ਇਦਾਂ ਦੇ ਹੈਗੇ ਆ, ਸੱਤ ਅੱਠ ਘਰ ਨੇ, ਉਹਨਾਂ ਦੇ ਹਰ ਘਰ ਦੇ ਬਾਹਰ ਇਦਾਂ ਦਾ ਬੋਰਡ ਲੱਗਿਆ ਘਰ ਦੇ ਨੇੜੇ ਨੇੜੇ ਵੀ ਲੋਕ ਅਵੇਅਰ ਹੋ ਜਾਣ। ਐਲ ਆਈ ਜੀ ਚ ਰਹਿਣਾ ਬਿਲਕੁਲ ਜਿਹੜਾ ਮੁ- ਬਹੁਤ ਔਖਾ ਹੋਇਆ ਪਿਆ। ਲੋਕਾਂ ਦੇ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ। ਇਹ ਪਿੱਛੇ ਜੀ ਬਲਾਤਕਾਰ ਹੋਇਆ, ਜਿਹੜਾ ਆਂਦਾ ਜਾਣਾ ਅੱਡੇ ਤੇ ਹੁੰਦਾ ਹੈ, ਉਹ ਗਲਤੀ ਨਾਲ ਫਲੈਟ ਹੈਗੇ ਇੱਕੋ ਜਿਹੇ, ਉਹ ਦੋ ਘਰ ਉਹਦੇ ਚਲੇ ਗਏ, ਪਿੱਛੇ ਚਲੇ ਗਏ, ਲੜਾਈ ਦਾ ਕਾਰਨ ਬਣਦਾ। ਅਸੀਂ ਸਾਰੇ ਹੁਣ ਐਲ ਜੀ ਪਹਿਲਾਂ ਅਸੀਂ ਅੱਜ ਤੋਂ ਬਾਰਾਂ ਪੰਦਰਾਂ ਸਾਲ ਪਹਿਲਾਂ ਵੀ ਇਹ ਮੁੱਦਾ ਚੱਕਿਆ ਸੀਗਾ। ਉਦੋਂ ਇੱਥੇ ਵਸੋਂ ਘੱਟ ਸੀਗੀ, ਹੁਣ ਵਸੋਂ ਪੂਰੀ ਹੈ। ਹੁਣ ਲੋਕ ਅਵੇਅਰ ਨੇ, ਹੁਣ ਲੋਕ ਆਪ ਮੁਹਾਰੇ। ਕੋਈ ਇਹ ਜਿਹੜੇ ਫਲੈਕਸਾਂ ਲਾ ਰਿਹਾ, ਕੋਈ ਬੰਦਾ ਆਪਣੀ ਸਰਕਾਰ ਵੱਲੋਂ ਨਹੀਂ, ਕੋਈ ਕਿਸੇ ਪ੍ਰਸ਼ਾਸਨ ਵੱਲੋਂ ਨਹੀਂ। ਹਰ ਬੰਦਾ ਜਿਹੜਾ ਲੋਕ ਦੁਖੀ ਹੈ, ਪੀੜਤ ਲੋਕ ਹੈ, ਉਹ ਆਪਣੀ ਜੇਬ 'ਚ ਪੈਸੇ ਲਾ ਕੇ ਉਹ ਕਰ ਰਹੇ।
ਆਖਿਰ ਇਹ ਬੋਰਡ ਕਿਸ ਚੀਜ਼ ਦਾ ਹੈ?
ਹੋਰ ਦੇਹ ਵਪਾਰ ਦਾ ਜਿਹੜਾ ਧੰਦਾ ਚੱਲਦਾ।
ਇਸ ਏਰੀਆ ਦੇ ਵਿੱਚ ਜਿਹੜਾ ਦੇਹ ਵਪਾਰ ਚੱਲਦਾ ਸੀਗਾ, ਉਸ ਕਾਰਨ ਨੂੰ ਲੈ ਕੇ ਲਾਇਆ ਗਿਆ ਜਾਂ ਚੇਤਾਵਨੀ ਜਾਂ ਉਹਨਾਂ ਨੂੰ ਜਾਣ ਕੇ ਅਵੇਅਰ ਕਰਨ ਲਈ ਲਾਇਆ ਗਿਆ ਜੀ?
ਨਹੀਂ, ਅਸੀਂ ਦੇਖੋ, ਮੇਰੇ ਕੋਲ ਤਾਂ ਦਰਖਾਸਤਾਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਵੀ ਪਈਆਂ, ਉਸ ਤੋਂ ਬਾਅਦ ਵੀ ਗਏ ਬੰਦੇ, ਉਹਨਾਂ ਦੀਆਂ ਪਈਆਂ। ਉਸ ਤੋਂ ਬਾਅਦ ਜਿਹੜੇ ਕਈ ਬੰਦੇ ਦੇ ਪਰਚੇ ਵੀ ਦਰਜ ਹੋਏ ਆ ਸਰਕਾਰ ਵੱਲੋਂ। ਜਿਹੜਾ ਪਰਚਾ ਦਰਜ ਹੁੰਦਾ ਹੈ, ਉਹ ਕਰਦੇ ਆ ਅਵਾਰਾਗਰਦੀ ਦਾ। ਇਹਨਾਂ ਨੂੰ ਜੀ ਕੋਈ ਵੱਡਾ ਧਾਰਾ ਲਾ ਕੇ, ਜਿਵੇਂ ਟ੍ਰੈਫਿਕ ਇਨਵੋਲਵ ਦਾ ਹੈਗਾ ਐਕਟ, ਉਹ ਲਾ ਕੇ ਉਹ ਤਗੜਾ ਜਿਹਾ, ਜਦੋਂ ਪੰਦਰਾਂ ਵੀਹ ਦਿਨ ਜ਼ਮਾਨਤ ਨਾ ਹੋਏ, ਅੱਜ ਫੜਦੇ ਆ, ਦੂਜੇ ਦਿਨ ਜ਼ਮਾਨਤ ਹੋ ਜਾਂਦੀ ਹੈ।
ਸਰ, ਲੱਗਦਾ ਨਹੀਂ ਥਾਣੇ 'ਚ ਮੈਂ ਤੇ ਪੰਜ ਸੌ ਮੀਟਰ ਜਾਂ ਇੱਕ ਕਿਲੋਮੀਟਰ ਦੂਰੀ ਤੇ ਇਸ ਤਰੀਕੇ ਦਾ ਕੰਮ ਚੱਲਿਆ, ਪ੍ਰਸ਼ਾਸਨ ਕੀ ਸੱਤਾ ਤੇ ਪ੍ਰਸ਼ਾਸਨ ਤੋਂ ਹਜੇ ਤੱਕ ਇਸ ਮਾਮਲੇ ਦੀ ਵੀ ਜਾਣਕਾਰੀ ਨਹੀਂ ਮਿਲੀ?
ਪ੍ਰਸ਼ਾਸਨ ਨੂੰ ਸਾਰੀ ਜਾਣਕਾਰੀ ਹੈ। ਪ੍ਰਸ਼ਾਸਨ ਤੁਹਾਨੂੰ ਪਤਾ ਹੈ ਜਿਹੜੇ ਹੈ ਪ੍ਰਸ਼ਾਸਨ ਦਾ, ਚਲੋ ਸਾਰੇ ਅਫਸਰ ਨਹੀਂ ਮੈਂ ਕਹਿੰਦਾ, ਪਰ ਜਿਹੜੇ ਚੰਦ ਅਫਸਰ ਹੈਗੇ ਆ, ਉਹ ਵੀ ਆਉਂਦੇ ਆ, ਉਹ ਆਪਣਾ ਮਹੀਨਾ ਲੈ ਜਾਂਦੇ ਆ। ਉੱਪਰ ਅਫਸਰਾਂ ਨੂੰ ਪਤਾ ਨਹੀਂ ਪਤਾ ਜਾਂ ਉਹ ਨਹੀਂ ਖਬਰ ਪਹੁੰਚਣ ਦਿੰਦੇ। ਜਦ ਕਿ ਹੁਣ ਅਖਬਾਰਾਂ 'ਚ ਆ ਜਿਹੜੇ ਆ ਬਲਾਤਕਾਰ ਹੋਇਆ, ਉਸ ਤੋਂ ਬਾਅਦ ਜਿਹੜੇ ਉੱਪਰ ਅਫਸਰਾਂ ਨੂੰ ਮਿਲਿਆ, ਹੁਣ ਅਫਸਰ ਕੀ ਕਾਰਵਾਈ ਕਰਦੇ ਆ, ਅਸੀਂ ਤਾਂ ਉਹੀ ਵੇਟ ਹੈ। ਪਹਿਲੀ ਪਹਿਲਾ ਸਾਡਾ ਕੰਮ ਹੈ ਪ੍ਰਸ਼ਾਸਨ ਨੂੰ, ਜਦੋਂ ਕੋਈ ਆਪਾਂ ਫੜਾਂਗੇ ਮਹੱਲੇ ਵਾਲੇ, ਪਹਿਲਾਂ ਪ੍ਰਸ਼ਾਸਨ ਬੁਲਾਵਾਂਗੇ। ਪ੍ਰਸ਼ਾਸਨ ਨੂੰ ਕਾਰਵਾਈ ਕਰਦਾ ਠੀਕ ਹੈ, ਨਹੀਂ ਕਾਰਵਾਈ ਕਰੇਗਾ ਫਿਰ ਸਾਰੇ ਮਹੱਲੇ ਵਾਲੇ ਇਕੱਠੇ ਜੋ ਕਹਿਣਗੇ ਆਪਾਂ ਨਾਲ।
ਸਰ ਲੱਗਦਾ ਸਰ, ਲੱਗਦਾ ਨਹੀਂ ਲੋਕ ਬ- ਇਸ ਬੱਤੀ ਸੈਕਟਰ ਏਰੀਆ ਕਹਿੰਦੇ ਐਲਆਈਜੀ ਫਲੈਟਾਂ ਦੇ ਵਿੱਚ ਬੜੇ ਬੜੇ ਮਹਿੰਗੇ ਮ- ਯਾਨੀ ਕਿ ਮਕਾਨ ਲੈ ਕੇ ਰਹਿੰਦੇ ਨੇ, ਪਰਿਵਾਰ ਲੈ ਕੇ ਰਹਿੰਦੇ ਨੇ, ਬਟ ਜਦੋਂ ਲੋਕਾਂ ਨੂੰ ਨਹੀਂ ਪਤਾ ਹੁੰਦਾ, ਉਸ ਤੋਂ ਬਾਅਦ ਜੋ ਲੋਕ ਰਹਿਣਾ ਸ਼ੁਰੂ ਕਰਦੇ, ਉਹਨਾਂ ਨੂੰ ਪਤਾ ਲੱਗ ਗਿਆ ਇਸ ਤਰੀਕੇ ਦੇ ਧੰਦੇ ਹੁੰਦੇ ਨੇ, ਲੋਕਾਂ ਦੇ ਉੱਪਰ ਕੀ ਬੀਤੀ ਹੋਣੀ, ਪ੍ਰਸ਼ਾਸਨ ਨੂੰ ਕਦੇ ਕੰਪਲੇਂਟ?
ਫਿਰ ਜਿਹੜਾ ਵਿਚਾਰਾ ਵੀਹ ਲੱਖ ਲਾਇਆ ਹੁੰਦਾ, ਅਗਲਾ ਕਹਿੰਦਾ ਯਾਰ ਜਿਹੜਾ ਸੱਤ ਅੱਠ ਮਿਲਦਾ ਦਿਓ, ਅਸੀਂ ਜਾਈਏ ਇੱਥੋਂ।
ਕਹਿਣ ਦਾ ਮਤਲਬ ਲੋਕ ਰਹਿ ਕੇ ਯਾਨੀ ਕਿ ਰਾਜ਼ੀ ਨਹੀਂ ਇਸ ਏਰੀਆ ਦੇ ਵਿੱਚ?
ਕੋਈ ਵੀ ਨਹੀਂ। ਮੈਂ ਕਹਿੰਦਾ ਜੀ, ਇਹ ਫਲੈਟ ਦਿੱਲੀ ਤੱਕ ਮਸ਼ਹੂਰ ਨੇ।
ਅੱਛਾ ਜੀ।
ਐਲ ਜੀ ਫਲੈਟ ਰੈੱਡ ਕੁਆਟਰ, ਜਿਹਨੂੰ ਮਰਜ਼ੀ ਪੁੱਛ ਲਓ, ਦਿੱਲੀ ਪੁੱਛ ਲਓ, ਤਾਂ ਵੀ ਤੁਹਾਨੂੰ ਦੱਸ ਦੇਣਗੇ ਬੰਦੇ ਕਿਹੜੇ ਕਿੱਥੇ ਆ।
ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕਰਾਈ ਜਾਏਗੀ ਇਸ ਮਾਮਲੇ ਦੇ ਵਿੱਚ?
ਸਾਡੇ ਵੱਲੋਂ ਨਹੀਂ ਜੀ, ਸਾਰੇ ਮਹੱਲਾ ਨਿਵਾਸੀ ਖੜੇ ਆ ਜੀ। ਮਹੱਲਾ ਨਿਵਾਸੀ ਨਾਲ ਵੀ ਸਾਰਿਆਂ ਨਾਲ ਖੜੇ ਆ। ਜਿੱਥੇ ਸਾਨੂੰ ਹੁਕਮ ਲਾਣਗੇ ਅਸੀਂ ਖੜੇ ਆ। ਪਹਿਲਾ ਕੰਮ ਸਾਡਾ ਪ੍ਰਸ਼ਾਸਨ ਨੂੰ ਕਹਿਣਾ, ਬੋਰਡ ਅਵੇਅਰ ਕਰਤਾ ਹੈ, ਠੀਕ ਹੈ ਜੀ। ਜਿਹੜੇ ਹੁਣ ਜੇ ਬੋਰਡ ਦੇਖ ਕੇ ਵੀ ਉਹ ਫਿਰ ਉਹ ਕੰਮ ਕਰੀ ਜਾਣ ਵੀ ਉਹਨਾਂ ਨੂੰ ਇਹਦਾ ਮਤਲਬ ਜਾਂ ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਕਿਸੇ ਨਾ ਕਿਸੇ ਦੇ ਸਿਰ ਤੇ ਹੱਥ ਹੈਗਾ। ਫਿਰ ਉਹ ਦੇਖੋ, ਚਾਹੇ ਪ੍ਰਸ਼ਾਸਨ ਹੈ ਜਿਹੜਾ ਕੋਈ ਵੱਡੇ ਤੋਂ ਵੱਡਾ, ਚਾਹੇ ਕੋਈ ਪੋਲੀਟੀਸ਼ੀਅਨ ਹੋਏ, ਚਾਹੇ ਵੱਡੇ ਤੋਂ ਵੱਡਾ ਅਫਸਰ ਹੋਏ, ਜਦੋਂ ਪਬਲਿਕ ਆਪ ਮੁਹਾਰੇ ਖੜਦੀ ਹੈ ਤਾਂ ਫਿਰ ਸਾਰੇ ਤੁਹਾਨੂੰ ਪਤਾ ਵੀ ਪਬਲਿਕ ਦੇ ਅੱਗੇ ਤੇ ਸਭ ਕੁਝ ਖਤਮ ਹੈ।
ਕਹਿਣ ਦਾ ਮਤਲਬ ਆਗੇ ਦੇ ਆਗੇ ਦੇ ਇਸ ਤਰੀਕੇ ਦਾ ਕੰਮ ਚੱਲੇਗਾ, ਜਿਹੜਾ ਕਰਾਊਗਾ ਉਹ ਆਪ ਜ਼ਿੰਮੇਦਾਰ ਹੋਊਗਾ।
ਬਿਲਕੁਲ ਜੀ, ਉਹ ਆਪ ਜ਼ਿੰਮੇਵਾਰ ਹੈ। ਸਾਰਿਆਂ ਨੇ ਪੜ੍ਹ ਲਿਆ, ਉਹਨਾਂ ਨੂੰ ਪਤਾ ਹੈ।